ਸ਼੍ਰੀ ਵਾਲਮੀਕ ਰਾਮਾਇਣ ਅਰਣੀਏ ਕਾਂਡ ਪੰਜਵਾਂ ਸਰਗ। ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ, ਸਰਬੱਤ ਹੀ ਸਾਧ ਸੰਗਤ ਜੀਓ, ਆਪ ਧੰਨ ਹੋ ਜੋ ਕਥਾ ਸਰਵਣ ਕਰ ਰਹੇ ਹੋ। ਆਓ ਕਥਾ ਸਰਵਣ ਕਰਦੇ ਹਾਂ ਸ਼੍ਰੀ ਵਾਲਮੀਕ ਰਾਮਾਇਣ ਅਰਣੀਏ ਕਾਂਡ ਪੰਜਵਾਂ ਸਰਗ। ਵਾਲਮੀਕ ਜੀ ਦਾ ਬਚਨ ਹੈ ਕਿ ਰਾਮਚੰਦਰ ਬਿਰਾਧ ਦਾ ਵਧ ਕਰਕੇ ਤੇ ਸੀਤਾ ਨੂੰ ਸਮਝਾਉਣ ਲੱਗੇ ਤੇ ਲక్ష్ਮਣ ਨੂੰ ਵੀ ਆਖਣ ਲੱਗੇ ਕਿ ਇਹ ਦੰਡ ਕਾਰਨ ਬਨ ਬੜਾ ਕਠਿਨ ਹੈ, ਸੋ ਇਥੋਂ ਬਹੁਤ ਜਲਦੀ ਚਲੇ ਜਾਣਾ ਚਾਹੀਏ। ਇਹ ਕਹਿ ਕੇ ਉਥੋਂ ਸਰਭੰਗ ਰਿਖੀ ਦੇ ਸਥਾਨ ਵੱਲ ਚੱਲੇ ਅਤੇ ਸਰਭੰਗ ਮੁਨੀ ਸਰਭੰਗ ਮੁਨੀ ਨੂੰ ਦੇਖਣ ਲੱਗੇ ਤੇ ਸਰਭੰਗ ਮੁਨੀ ਦੀ ਕਾਂਤ ਦੇਵਤਿਆਂ ਜਿਹੀ ਸੀ। ਜਦ ਰਾਮਚੰਦਰ ਨੇੜੇ ਗਏ ਤਾਂ ਕੀ ਵੇਖਦੇ ਹਨ ਕਿ ਸਰਭੰਗ ਰਿਖੀ ਦੇ ਅਸਥਾਨ ਦੇ ਸਾਹਮਣੇ ਆਕਾਸ਼ ਮਾਰਗ ਵਿੱਚ ਇੱਕ ਰਥ ਚੱਲਿਆ ਆਉਂਦਾ ਹੈ ਅਤੇ ਉਸ ਰਥ ਉੱਤੇ ਇੱਕ ਪੁਰਖ ਜਿਸ ਦੀ ਕਾਂਤੀ ਸੂਰਜ ਦੇ ਸਮਾਨ ਸੀ ਬੈਠਾ ਹੈ ਅਤੇ ਉਸ ਰਥ ਉੱਤੇ ਉਸ ਪੁਰਖ ਦੇ ਚਾਰੋਂ ਔਰ ਦੋ ਦੋ ਪੁਰਖ ਬੈਠੇ ਹਨ। ਦੋ ਦੋ ਪੁਰਖ ਬੈਠੇ ਹਨ। ਇਹ ਤਾਂ ਇੰਦਰ ਹੈ ਅਤੇ ਹੋਰ ਦੇਵਤਾ ਲੋਕ ਅੱਗੇ ਹਨ। ਜਿੱਥੇ ਇੰਦਰ ਜਾਂਦੇ ਹਨ ਉੱਥੇ ਪਰਬਤ ਵਰਣ ਦੇ ਘੋੜੇ ਰਹਿੰਦੇ ਹਨ ਅਤੇ ਇਹ ਸ਼ਾਸਤਰ ਵਿੱਚ ਲਿਖਿਆ ਹੈ ਕਿ ਇੰਦਰ ਦਾ ਰਥ ਭੂਤਲ ਵਿੱਚ ਨਹੀਂ ਆਉਂਦਾ, ਇਸ ਤੋਂ ਪ੍ਰਤੀਤ ਹੁੰਦਾ ਹੈ ਕਿ ਇੰਦਰ ਹੀ ਹਨ। ਅਤੇ ਕਿਆ ਦੇਖਦੇ ਹਨ ਕਿ ਇੰਦਰ ਦੇ ਸਿਰ ਤੇ ਛਤਰ ਲੱਗਾ ਹੋਇਆ ਹੈ ਅਤੇ ਗਲ ਵਿੱਚ ਚਿੱਤਰ ਬਚਿੱਤਰ ਮਾਲਾ ਅਤੇ ਸੁੰਦਰ ਸੁੰਦਰ ਪੱਖਾ ਤੇ ਚਵਰ, ਜਿਸ ਨੂੰ ਡੰਡੀ ਸੋਨੇ ਦੀ ਲੱਗੀ ਹੋਈ ਹੈ, ਅਤੇ ਇੱਕ ਅਪਛਰਾ ਛਤਰ ਤੇ ਦੂਸਰੀ ਚਵਰ ਲਏ ਹੋਏ ਹੈ ਅਤੇ ਦੋ ਅਪਛਰਾ ਇੱਕ ਪੱਖਾ ਲੈ ਕੇ ਹਿਲਾ ਰਹੀਆਂ ਹਨ ਅਤੇ ਬਹੁਤ ਸੀਆਂ ਅਪਛਰਾਂ ਗਾਨ ਕਰ ਰਹੀਆਂ ਹਨ ਅਤੇ ਬਹੁਤ ਉਸਤਤ ਕਰ ਰਹੀਆਂ ਹਨ। ਇਤਨੇ ਵਿੱਚ ਉਹ ਰਥ ਸਰਭੰਗ ਰਿਖੀ ਦੇ ਨੇੜੇ ਆ ਗਿਆ ਅਤੇ ਇੰਦਰ ਤੇ ਸਰਭੰਗ ਰਿਖੀ ਦੀ ਪਰਸਪਰ ਬਾਤਚੀਤ ਹੋਣ ਲੱਗੀ। ਅਤੇ ਜਦ ਰਾਮਚੰਦਰ ਇੰਦਰ ਨੂੰ ਪਛਾਣ ਗਏ ਤੇ ਲక్ష్ਮਣ ਨੂੰ ਆਖਣ ਲੱਗੇ ਕਿ ਦੇਖੋ, ਇਹ ਕਿਹਾ ਅਦਭੁਤ ਰਥ ਹੈ ਤੇ ਕਿਹਾ ਅਦਭੁਤ ਸਰੂਪ ਇੰਦਰ ਦਾ ਹੈ ਅਤੇ ਇਹ ਐਸੇ ਮਾਲੂਮ ਹੁੰਦਾ ਹੈ ਜੈਸੇ ਆਕਾਸ਼ ਤੋਂ ਸੂਰਜ ਉਤਰੇ ਚੱਲਿਆ ਆਉਂਦਾ ਹੈ ਅਤੇ ਘੋੜੇ ਆਕਾਸ਼ ਮਾਰਗ ਦੇ ਦਰਸ਼ਨ ਵਾਲੇ ਹਨ ਤੇ ਕੰਨਾਂ ਵਿੱਚ ਕੈਸੇ ਸੁੰਦਰ ਸੁੰਦਰ ਕੁੰਡਲ ਹਨ ਅਤੇ ਯੁਵਾ ਅਵਸਥਾ, ਹੱਥਾਂ ਵਿੱਚ ਖੜਗ ਵਿਸਾਲ ਵਿਸਾਲ ਭੁਜਾਂ ਤੇ ਛਾਤੀ ਪੀਤ ਵਰਨ ਤੇ ਪੀਤਾੰਬਰ ਵਸਤਰ ਪਹਿਨੇ ਹੋਏ ਹਨ ਅਤੇ ਸਾਰਾ ਅਤੇ ਸਾਰੇ ਦੇਵਤਾ ਬਿਰਾਜਮਾਨ ਹਨ ਅਤੇ ਅਵਸਥਾ ਸਾਰਿਆਂ ਦੀ ਕਰੀਬ ਪੱਚੀ ਪੱਚੀ ਵਰਸ ਦੀ ਹੈ। ਵਾਲਮੀਕ ਜੀ ਦਾ ਵਚਨ ਹੈ ਕਿ ਦੇਵਤਿਆਂ ਦੀ ਅਵਸਥਾ ਸਦਾ ਕਾਲ ਪੱਚੀ ਵਰਸ ਦੀ ਰਹਿੰਦੀ ਹੈ ਅਤੇ ਜੋ ਵੱਡੇ ਦਾਨੀ ਤੇ ਪੁੰਨ ਕਰਨ ਵਾਲੇ ਇਸ ਸੰਸਾਰ ਵਿੱਚ ਹੁੰਦੇ ਹਨ, ਉਹੀ ਸਭ ਦੇਵਤਾ ਹੁੰਦੇ ਹਨ। ਸੋ ਇਹ ਲੋਕ ਦਰਸ਼ਨ ਕਰਨ ਦੇ ਯੋਗ ਹਨ। ਹੇ ਲక్ష్ਮਣ, ਤੂੰ ਜਾਨਕੀ ਸਮੇਤ ਇੱਕ ਮਹੂਰਤ ਇਸ ਜਗ੍ਹਾ ਠਹਿਰ ਜਾ। ਜਦ ਪੇ ਪਛਾਣ ਤਾਂ ਲੀਤਾ ਹੀ ਹੈ ਕਿ ਇੰਦਰ ਹਨ, ਪਰੰਤੂ ਨੇੜੇ ਜਾ ਕੇ ਚੰਗੀ ਤਰ੍ਹਾਂ ਦੇਖ ਆਵਾਂ। ਵਾਲਮੀਕ ਜੀ ਦਾ ਮੰਦਰ ਹੈ, ਵਾਲਮੀਕ ਜੀ ਦਾ ਵਚਨ ਹੈ ਕਿ ਰਾਮਚੰਦਰ ਇਹ ਕਹਿ ਕੇ ਸਰਭੰਗ ਰਿਖੀ ਨੂੰ ਦੇਖਣ ਲੱਗੇ। ਇੰਦਰ ਵੀ ਸਮਝ ਗਿਆ ਅਤੇ ਦੇਵਤਿਆਂ ਨੂੰ ਕਹਿ ਦਿੱਤਾ ਕਿ ਤੁਸੀਂ ਉੱਪਰ ਚਲੇ ਜਾਓ ਅਤੇ ਰਾਮਚੰਦਰ ਜੀ ਆਉਂਦੇ ਹਨ, ਦੇਖੀਏ ਸਾਨੂੰ ਕੀ ਆਖਦੇ ਹਨ। ਅਤੇ ਦੇਵਤਿਆਂ ਨੂੰ ਕਹਿਣ ਲੱਗੇ ਕਿ ਰਾਮਚੰਦਰ ਸਾਖਿਆਤ ਈਸ਼ਵਰ ਹਨ, ਜੋ ਉਹਨਾਂ ਦਾ ਦਰਸ਼ਨ ਕਰਦਾ ਹੈ ਕਿਰਤਾਰਥ ਹੋ ਜਾਂਦਾ ਹੈ। ਸੋ ਮੈਂ ਆਪਣੇ ਹਜ਼ਾਰਾਂ ਨੇਤਰਾਂ ਨਾਲ ਉਹਨਾਂ ਦਾ ਦਰਸ਼ਨ ਕਰਦਾ ਹਾਂ, ਦਰਸ਼ਨ ਕਰਕੇ ਆਉਂਦਾ ਹਾਂ। ਤੇ ਇਹ ਰਾਮਚੰਦਰ ਰਾਵਣ ਦਾ ਵਧ ਕਰਨਗੇ। ਇਹ ਕਹਿ ਕੇ ਇੰਦਰ ਸਰਭੰਗ ਰਿਖੀ ਨੂੰ ਆਖਣ ਲੱਗਾ, ਸਰਭੰਗ ਰਿਖੀ ਨੂੰ ਆਖਣ ਲੱਗਾ ਕਿ ਹੇ ਰਿਖੀ ਜੀ, ਜੇ ਆਪ ਦੀ ਇੱਛਾ ਹੋਵੇ, ਜੇ ਆਪ ਦੀ ਇੱਛਾ ਹੋਵੇ ਤਾਂ ਮੈਂ ਬ੍ਰਹਮ ਲੋਕ ਨੂੰ ਪਹੁੰਚਾ ਦੇਵਾਂ। ਤਾਂ ਸਰਭੰਗ ਰਿਖੀ ਨੇ ਕਿਹਾ, ਹੇ ਬ੍ਰਹਮ ਲੋਕ ਤਾਂ ਤੁੱਛ ਹੈ। ਕਿਉਂ? ਬ੍ਰਹਮ ਲੋਕ ਤਾਂ ਤੁੱਛ ਹੈ, ਕਿਉਂਕਿ ਇਸ ਵੇਲੇ ਰਾਮਚੰਦਰ ਜੀ ਇੱਥੇ ਆਏ ਹਨ। ਉਹਨਾਂ ਦਾ ਦਰਸ਼ਨ ਕਰਕੇ ਹੀ ਇਹ ਸਰੀਰ ਤਿਆਗ ਦੇਵਾਂਗਾ। ਇਹ ਸੁਣ ਕੇ ਇੰਦਰ ਚਲਿਆ ਗਿਆ। ਇਹ ਸੁਣ ਕੇ ਇੰਦਰ ਚਲਿਆ ਗਿਆ ਤੇ ਰਾਮਚੰਦਰ ਨੇ ਲక్ష్ਮਣ ਨੂੰ ਇਸ਼ਾਰਾ ਕੀਤਾ ਕਿ ਤੂੰ ਪੂਜਾ ਦੀ ਸਮੱਗਰੀ ਲਿਆ, ਸਮੱਗਰੀ ਲੈ ਕੇ ਚੱਲ। ਇਹ ਕਹਿ ਕੇ ਰਾਮਚੰਦਰ, ਲక్ష్ਮਣ ਤੇ ਸੀਤਾ ਤਿੰਨੇ ਹੀ ਅਗਨ ਕੁੰਡ ਦੇ ਨੇੜੇ ਜਿੱਥੇ ਸਰਭੰਗ ਰਿਖੀ ਹਵਨ ਕਰਦਾ ਸੀ ਚਲੇ ਗਏ ਅਤੇ ਡੰਡੌਤ ਕੀਤਾ ਅਤੇ ਰਿਖੀ ਦੇ ਸਾਹਮਣੇ ਸਾਹਮਣੇ ਕੰਦਮੂਲ ਬਹੁਤ ਸਾਰਾ ਰੱਖ ਦਿੱਤਾ ਅਤੇ ਰਾਮਚੰਦਰ ਪੁੱਛਣ ਲੱਗੇ ਰਾਮਚੰਦਰ ਪੁੱਛਣ ਲੱਗੇ ਕਿ ਇੰਦਰ ਇੱਥੇ ਕਿਸ ਵਾਸਤੇ ਆਇਆ ਸੀ?
ਤਾਂ ਰਿਖੀ ਕਹਿਣ ਲੱਗੇ ਕਿ ਇੰਦਰ ਸਾਨੂੰ ਬ੍ਰਹਮ ਲੋਕ ਲੈ ਜਾਣ ਦੇ ਵਾਸਤੇ ਆਏ ਸੇ, ਸੋ ਜਦ ਤੱਕ ਆਪ ਦੀ ਭਗਤੀ ਨਹੀਂ ਹੁੰਦੀ ਤਦ ਤੱਕ ਮੋਕਸ਼ ਨਹੀਂ ਹੁੰਦੀ ਅਤੇ ਅਸੀਂ ਸਮਝ ਲਿਆ ਹੈ ਕਿ ਤੁਸੀਂ ਆਉਂਦੇ ਹੋ ਅਤੇ ਬਿਨਾਂ ਆਪ ਦੇ ਦਰਸ਼ਨ ਕੀਤੇ ਦੇ ਕਿਸ ਤਰ੍ਹਾਂ ਸੁਰਗ ਲੋਕ ਨੂੰ ਚਲਿਆ ਜਾਵਾਂ। ਸੋ ਹੁਣ ਜਿੱਥੇ ਆਪ ਦੀ ਆਗਿਆ ਹੋਵੇਗੀ ਉੱਥੇ ਚਲਾ ਜਾਵਾਂਗਾ। ਅਤੇ ਤਿੰਨ ਪ੍ਰਕਾਰ ਦੇ ਕਰਮ ਹੁੰਦੇ ਹਨ, ਇੱਕ ਮਾਨਸ, ਦੂਜੇ ਸੰਕਲਪ ਕਿ ਇਸ ਕਾਰਜ ਨੂੰ ਕਰ ਹੀ ਲਵਾਂਗਾ, ਤੀਜੇ ਫਲ ਤੇ ਸ਼ਾ ਫਲ। ਸ਼ਾਸਤਰ ਵਿੱਚ ਲਿਖਿਆ ਹੈ ਕਿ ਇਹ ਤਿੰਨੇ ਪ੍ਰਕਾਰ ਦੇ ਕਰਮ ਪਰਮੇਸ਼ਰ ਦੇ ਨਿਮਿਤ ਕਰਨੇ ਚਾਹੀਏ ਅਤੇ ਮੈਂ ਸਾਰੇ ਕਰਮ ਆਪ ਦੇ ਨਿਮਿਤ ਕੀਤੇ ਹਨ ਅਤੇ ਜੋ ਇਹ ਕਰਦੇ ਹਨ ਆਪ ਦਾ ਦਰਸ਼ਨ ਕਰਕੇ ਤਿੰਨਾਂ ਲੋਕਾਂ ਨੂੰ ਜਿੱਤ ਲੈਂਦੇ ਹਨ। ਸੋ ਮੈਂ ਸਾਰੇ ਕਰਮ ਆਪ ਨੂੰ ਦਿੰਦਾ ਹਾਂ ਅਤੇ ਜਦ ਤੱਕ ਪੁੰਨ ਰਹਿੰਦਾ ਹੈ ਤਦ ਤੱਕ ਇਸ ਲੋਕ ਵਿੱਚ ਰਹਿਣਾ ਹੁੰਦਾ ਹੈ। ਤਾਂ ਰਾਮਚੰਦਰ ਆਖਣ ਲੱਗੇ ਕਿ ਆਪ ਨੇ ਤਾਂ ਤਿੰਨੇ ਲੋਕ ਲੈ ਹੀ ਲਿੱਤੇ ਹਨ, ਹੁਣ ਇਸ ਬਣ ਵਿੱਚ ਮੈਂ ਕਿੱਥੇ ਰਵਾਂ? ਇਹ ਸੁਣ ਕੇ ਸਰਭੰਗ ਰਿਖੀ ਵਿਚਾਰ ਕਰਨ ਲੱਗਾ ਕਿਹੜੀ ਜਗ੍ਹਾ ਦੱਸੀਏ। ਸੋ ਵਿਚਾਰ ਕਰਕੇ ਆਖਿਆ ਹੈ ਕਿ ਰਾਮਚੰਦਰ ਇਥੋਂ ਥੋੜੀ ਹੀ ਦੂਰ ਤੇ ਸੁਪਤਛਨ ਰਿਖੀ ਰਹਿੰਦੇ ਹਨ, ਆਪ ਉਸ ਦੇ ਅੰਤঃਕਰਨ ਵਿੱਚ ਵਾਸ ਕਰੋ ਅਤੇ ਇਸੇ ਦੇਸ਼ ਵਿੱਚ ਇਹ ਮੰਦਾਕਿਨੀ ਨਦੀ ਚਲੇ ਗਈ ਹੈ, ਅਰਥਾਤ ਇਹ ਨਦੀ ਬਹੁਤ ਪਨੀਤ ਹੈ। ਸੋ ਹੇ ਰਾਮਚੰਦਰ, ਜਦ ਤੱਕ ਮੈਂ ਇਸ ਸਰੀਰ ਨੂੰ ਤਿਆਗ ਨਾ ਕਰਾਂ ਤਦ ਤੱਕ ਆਪ ਇੱਥੇ ਹੀ ਖੜੇ ਰਹੋ। ਇਹ ਕਹਿ ਕੇ ਅਗਨ ਕੁੰਡ ਵਿੱਚ ਪ੍ਰਵੇਸ਼ ਕਰ ਗਏ, ਅਰਥਾਤ ਯੋਗ ਅਗਨੀ ਵਿੱਚ ਪ੍ਰਵੇਸ਼ ਕਰ ਗਏ ਅਤੇ ਯੋਗ ਅਗਨੀ ਸਰਭੰਗ ਰਿਖੀ ਦੇ ਸਰੀਰ ਨੂੰ ਖਾ ਗਈ ਅਤੇ ਸਰਭੰਗ ਰਿਖੀ ਦੇਵ ਲੋਕ ਤੇ ਬ੍ਰਹਮ ਲੋਕ ਵਿੱਚ ਹੁੰਦੇ ਹੋਏ ਬੈਕੁੰਠ ਵਿੱਚ ਜਾ ਕੇ ਪਰਮ ਆਤਮਾ ਵਿੱਚ ਲੀਨ ਹੋ ਗਏ। ਪੰਜਵਾਂ ਸਰਗ ਸਮਾਪਤ। ਸੋ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਰਬੱਤ ਸਾਧ ਸੰਗਤ ਜੀਓ, ਆਪ ਭਾਗਾਂ ਵਾਲੇ ਹੋ ਜੋ ਅੰਮ੍ਰਿਤ ਵੇਲੇ ਤੋਂ ਉੱਠ ਕਰਕੇ ਪ੍ਰਭੂ ਵਾਲਮੀਕ ਮਹਾਰਾਜ ਜੀ ਦੀ ਬਾਣੀ ਸ਼੍ਰੀ ਰਮਾਇਣ ਸਾਹਿਬ ਜੀ ਦੀ ਬਾਣੀ ਅਤੇ ਕਥਾ ਸਰਵਣ ਕਰ ਰਹੇ ਹੋ। ਆਪ ਪਿੰਡ ਦੀਪੇਵਾਲ ਦੀਆਂ ਸੰਗਤਾਂ ਤੇ ਮਾਲਕ ਦੀ ਅਪਾਰ ਕਿਰਪਾ ਹੈ, ਅੰਮ੍ਰਿਤ ਵੇਲੇ ਉੱਠਦੇ ਹੋ, ਮਾਲਕ ਦੇ ਨਾਲ ਆਪਣੇ ਮਨ ਨੂੰ ਜੋੜਦੇ ਹੋ, ਮਨ ਚਿੱਤ ਇਕਾਗਰ ਕਰਕੇ ਬਾਣੀ ਸੁਣਦੇ ਹੋ, ਸੋ ਸੇਵਾ ਕਰਦੇ ਹੋ। ਮਾਲਕ ਸੇਵਾ ਸਫਲ ਕਰੇ। ਸੋ ਰਮਾਇਣ ਸਾਹਿਬ ਇੱਕ ਐਸੀ ਅਦਭੁਤ ਕਥਾ ਹੈ ਜਿਸ ਦੇ ਵਿੱਚ ਭਾਵੇਂ ਸਭ ਤੋਂ ਪਹਿਲਾਂ ਪ੍ਰਭੂ ਵਾਲਮੀਕ ਮਹਾਰਾਜ ਜੀ ਦਾ ਨਾਮ ਸੁਸ਼ੋਭਿਤ ਹੈ, ਸ਼੍ਰੀ ਰਾਮ ਜੀ ਦਾ ਨਾਮ ਸੁਸ਼ੋਭਿਤ ਹੈ, ਪਰ ਇਸ ਰਮਾਇਣ ਕਥਾ ਦੀ ਮਹਾਨਤਾ ਹੈ ਕਿ ਇਸ ਦੇ ਵਿੱਚ ਬਹੁਤ ਸਾਰੇ ਰਿਸ਼ੀ ਹਨ, ਤਪਸਵੀ ਹਨ, ਭਗਤੀ ਵਾਲੇ ਹਨ, ਜਿਨ੍ਹਾਂ ਦੀਆਂ ਕਥਾਵਾਂ ਇਤਿਹਾਸ, ਅਧਿਆਤਮਕ ਦੀ ਮੰਜ਼ਲ, ਧਰਮ, ਕਰਮ ਤੇ ਸ੍ਰੇਸ਼ਟਤਾ, ਵੀਰਤਾ, ਦਾਨ, ਸੇਵਾ, ਸੋ ਇਹ ਗਿਆਨ ਦਾ ਸਾਗਰ ਹੈ। ਜਦੋਂ ਕਥਾ ਨੂੰ ਪੜ੍ਹਦੇ ਹਾਂ, ਸਰਵਣ ਕਰਦੇ ਹਾਂ, ਸੁਰਭੰਗ ਰਿਖੀ ਦੀ ਆਪ ਜੀ ਨੇ ਕਥਾ ਸਰਵਣ ਕੀਤੀ। ਸ਼੍ਰੀ ਵਾਲਮੀਕ ਰਮਾਇਣ ਆਰਣੀਆ ਕਾਂਡ ਵਿੱਚ ਪੰਜਵੇਂ ਸਰਗ ਪੰਜਵੇਂ ਸਰਗ ਦੀ ਕਥਾ ਸਰਵਣ ਕੀਤੀ, ਜਿਸ ਦੇ ਵਿੱਚ ਇਹ ਦੱਸਿਆ ਕਿ ਭਗਤੀ ਦੀ ਇਤਨੀ ਮਹਾਨਤਾ ਹੈ ਕਿ ਸੁਰਭੰਗ ਰਿਖੀ ਜੀ ਭਗਤੀ ਕਰ ਰਹੇ ਸੀ, ਉਹਨਾਂ ਦੀ ਭਗਤੀ ਨੂੰ ਦੇਖ ਕਰਕੇ ਖੁਦ ਇੰਦਰ ਜੋ ਦੇਵਤਿਆਂ ਦਾ ਰਾਜਾ ਹੈ, ਉਸ ਨੂੰ ਉਹਦੀ ਭਗਤੀ ਦੇ ਕਾਰਨ, ਭਗਤੀ ਦੇ ਵਸ ਹੋ ਕੇ ਤੇ ਦੰਡਕਾ ਪਰ ਬਣ ਦੇ ਵਿੱਚ ਆਉਣਾ ਪਿਆ। ਤਾਂ ਫਿਰ ਆ ਕਰਕੇ ਖੁਦ ਕਿਹਾ ਕਿ ਅਸੀਂ ਤੈਨੂੰ ਸਵਰਗ ਲੈ ਜਾਣ ਵਾਸਤੇ, ਬੈਕੁੰਠ ਲੈ ਜਾਣ ਵਾਸਤੇ ਆਏ ਹਾਂ, ਵੀ ਇਤਨੀ ਤੇਰੀ ਭਗਤੀ ਹੈ, ਕਿਤਨਾ ਮਹਾਨ ਰਿਸ਼ੀ ਹੋਵੇਗਾ ਜਿਸ ਦੇ ਨਾਲ ਸਾਰੇ ਦੇਵਤੇ ਤੇ ਇੰਦਰ ਮਹਾਰਾਜ ਖੁਦ ਆਏ, ਤੇ ਉਹ ਕਿਤਨਾ ਮਹਾਨ ਰਿਸ਼ੀ ਹੋਵੇਗਾ। ਸਰਭੰਗ ਰਿਖੀ ਜਿਸ ਦਾ ਨਾਮ ਹੈ, ਜਿਸ ਨੇ ਦੇਵਤਿਆਂ ਨੂੰ ਵੀ ਤੇ ਇੰਦਰ ਮਹਾਰਾਜ ਜੀ ਨੂੰ ਵੀ ਜਵਾਬ ਦੇ ਦਿੱਤਾ ਕਿ ਸ਼੍ਰੀ ਰਾਮਚੰਦਰ ਜੀ ਇਸ ਬਣ ਵਿੱਚ ਆਉਣ ਵਾਲੇ ਹਨ, ਆਏ ਹਨ, ਮੈਨੂੰ ਬੈਕੁੰਠ ਨਹੀਂ ਚਾਹੀਦਾ, ਮੈਂ ਉਹਨਾਂ ਦੇ ਦਰਸ਼ਨ ਕਰਨੇ ਹਨ, ਮੈਂ ਆਪਣੀ ਭਗਤੀ ਨਾਲ ਉਹਨਾਂ ਦੇ ਦਰਸ਼ਨ ਕਰਦਾ ਹਾਂ ਤਾਂ ਮੈਂ ਦਰਸ਼ਨ ਸਾਖਸ਼ਾਤ ਕਰਨੇ ਹਨ। ਉਤਨੀ ਦੇਰ ਮੈਂ ਇਸ ਧਰਤੀ ਤੋਂ ਨਹੀਂ ਜਾਵਾਂਗਾ, ਬੈਕੁੰਠ ਵੀ ਨਹੀਂ ਜਾਵਾਂਗਾ, ਜਿੰਨਾ ਚਿਰ ਮੈਂ ਉਸ ਨਾਲ ਸਾਖਸ਼ਾਤ ਦਰਸ਼ਨ ਤੇ ਸਤਸੰਗ ਨਹੀਂ ਕਰ ਲੈਂਦਾ। ਤਾਂ ਸੁਰਭੰਗ ਰਿਖੀ ਨੇ ਜੀ ਨੇ ਦੱਸਿਆ ਹੈ ਕਿ ਤਿੰਨ ਤਰ੍ਹਾਂ ਦੇ ਕਰਮ ਹੁੰਦੇ ਹਨ। ਇੱਕ ਸੰਕਲਪ ਹੁੰਦਾ ਹੈ। ਸੰਕਲਪ ਦਾ ਮਤਲਬ ਕਿ ਮੈਂ ਸੰਕਲਪ ਕਰ ਲਿਆ ਤੇ ਮੈਂ ਇਹ ਕਰਮ ਕਰਨਾ ਹੀ ਹੈ। ਸੋ ਇਸ ਤਰ੍ਹਾਂ ਇੱਕ ਸੇਵਾ ਕਰਨੀ, ਸਿਮਰਨ ਕਰਨਾ, ਇਸ ਤਰ੍ਹਾਂ ਤਿੰਨ ਕਰਮ ਉਸਨੇ ਜਦੋਂ ਉਹ ਕਹਿੰਦਾ ਮੈਂ ਰਾਮ ਜੀ ਨੂੰ ਹੀ ਸਮਰਪਿਤ ਕੀਤੇ ਹਨ ਇਹ ਕਰਮ, ਤਾਂ ਫਿਰ ਸ਼੍ਰੀ ਰਾਮਚੰਦਰ ਜੀ ਹੁਣੀ ਉਹ ਪੁੱਛਦੇ ਹਨ ਉੱਥੇ ਆ ਕਰਕੇ ਕਿ ਐ ਸਰਭੰਗ ਰਿਖੀ, ਆ ਜਿਹੜੇ ਹੁਣੇ ਸਾਰੇ ਦੇਵਤੇ ਆਏ ਹਨ, ਇੰਦਰ ਆਇਆ ਹੈ ਆਪਣੇ ਰਥ ਦੇ ਉੱਪਰ ਤੇ ਨਾਲ ਪਰੀਆਂ ਦੇਵਤੇ ਸਭ ਆਏ ਹਨ, ਇਹ ਤੈਨੂੰ ਕੀ ਕਹਿੰਦੇ ਸਨ?
ਤਾਂ ਉਹ ਦੱਸਦੇ ਹਨ ਕਿ ਇਹ ਕਹਿੰਦੇ ਸਨ ਕਿ ਤੂੰ ਸਾਡੇ ਨਾਲ ਚੱਲ, ਅਸੀਂ ਤੈਨੂੰ ਬੈਕੁੰਠ ਲਿਜਾਣ ਵਾਸਤੇ ਆਏ ਹਾਂ। ਪਰ ਮੈਂ ਉਹਨਾਂ ਨੂੰ ਕਿਹਾ ਹੈ ਕਿ ਸ਼੍ਰੀ ਰਾਮਚੰਦਰ ਜੀ ਆਏ ਹਨ, ਮੈਂ ਉਹਨਾਂ ਦੇ ਦਰਸ਼ਨ ਕਰਕੇ, ਸਤਸੰਗ ਕਰਕੇ ਤਾਂ ਫੇਰ ਜਾਵਾਂਗਾ, ਨਹੀਂ ਤਾਂ ਮੈਨੂੰ ਬੈਕੁੰਠ ਨਹੀਂ ਚਾਹੀਦਾ। ਤਾਂ ਸ਼੍ਰੀ ਰਾਮਚੰਦਰ ਜੀ ਨੇ ਵੀ ਸਤਿਕਾਰ ਕੀਤਾ ਸੁਰਭੰਗ ਰਿਖੀ ਦਾ, ਤੇ ਸੁਰਭੰਗ ਰਿਖੀ ਨੇ ਵੀ ਉਸ ਦਾ ਸਤਿਕਾਰ ਕੀਤਾ। ਤਾਂ ਫਿਰ ਰਾਮਚੰਦਰ ਜੀ ਕਹਿੰਦੇ ਹਨ ਕਿ ਤੂੰ ਤਾਂ ਤਿੰਨਾਂ ਲੋਕਾਂ ਨੂੰ ਜਿੱਤ ਲਿਆ ਹੈ, ਤਿੰਨ ਲੋਕ ਤਾਂ ਸੁਰਭੰਗ ਰਿਖੀ ਤੇਰੇ ਹਨ, ਹੁਣ ਮੈਂ ਇਸ ਬਣ ਵਿੱਚ ਕਿੱਥੇ ਰਹਾਂ? ਰਾਮਚੰਦਰ ਜੀ ਇਤਨੇ ਮਰਿਆਦਾ ਪੁਰਸ਼ੋਤਮ ਤੇ ਸਿਆਣੇ ਸਨ, ਜੇ ਉਸਨੇ ਕਹਿ ਵੀ ਦਿੱਤਾ ਸੁਰਭੰਗ ਰਿਖੀ ਨੇ, ਸ਼੍ਰੀ ਰਾਮਚੰਦਰ ਨੇ ਸੁਰਭੰਗ ਰਿਖੀ ਨੂੰ ਕਹਿ ਦਿੱਤਾ ਕਿ ਤਿੰਨੇ ਲੋਕ ਤੇਰੇ ਹਨ, ਤਾਂ ਵੀ ਸ਼੍ਰੀ ਰਾਮਚੰਦਰ ਜੀ ਨੇ ਇਹ ਗੱਲ ਸੁਰਭੰਗ ਨੂੰ ਕਹੀ ਕਿ ਤੂੰ ਜਿੱਤ ਲਏ ਤਿੰਨੇ ਲੋਕ। ਇੱਕ ਅਵਤਾਰ ਹੁੰਦਿਆਂ ਹੋਇਆਂ ਵੀ ਕਿਹਾ ਕਿ ਮੈਂ ਹੁਣ ਕਿੱਥੇ ਰਵਾਂ। ਇਤਨੀ ਮਹਾਰਿਸ਼ੀ ਦੀ ਉਸਨੇ ਸਤਿਕਾਰ ਕੀਤਾ ਸ਼੍ਰੀ ਰਾਮਚੰਦਰ ਜੀ ਨੇ। ਤਾਂ ਫਿਰ ਸੁਰਭੰਗ ਰਿਖੀ ਜੀ ਨੇ ਕਿਹਾ ਕਿ ਆਪ ਓਨਾ ਚਿਰ ਸ਼੍ਰੀ ਰਾਮਚੰਦਰ ਜੀ ਇੱਥੇ ਹੀ ਰਹੋ ਜਿਤਨੀ ਦੇਰ ਮੈਂ ਆਪਣੇ ਸਰੀਰ ਨੂੰ ਤਿਆਗ ਕੇ ਬੈਕੁੰਠ ਨਹੀਂ ਚਲਾ ਜਾਂਦਾ। ਇਸੇ ਤਰ੍ਹਾਂ ਹੀ ਫਿਰ ਸੁਰਭੰਗ ਰਿਖੀ ਜੀ ਅਗਨ ਕੁੰਡ ਜਿੱਥੇ ਸੀ ਉਸ ਦੇ ਵਿੱਚ ਯੋਗ ਅਗਨੀ ਪ੍ਰਗਟ ਕਰਕੇ ਤੇ ਆਪਣੇ ਸਰੀਰ ਨੂੰ ਉਸ ਨੂੰ ਭੇਟਾ ਕਰ ਦਿੱਤਾ, ਤਾਂ ਉਹ ਅਗਨੀ ਸੁਰਭੰਗ ਰਿਖੀ ਦੇ ਸਰੀਰ ਨੂੰ ਖਾ ਗਈ ਤੇ ਸੁਰਭੰਗ ਰਿਖੀ ਦੇਵ ਲੋਕ ਤੇ ਬ੍ਰਹਮ ਲੋਕ ਹੁੰਦੇ ਹੋਏ ਬੈਕੁੰਠ ਵਿੱਚ ਜਾ ਕੇ ਪਰਮ ਆਤਮਾ ਵਿੱਚ ਲੀਨ ਹੋ ਗਏ। ਹੁਣ ਇਸ ਤੋਂ ਕਥਾ ਤੋਂ ਸਾਨੂੰ ਇਹ ਗਿਆਨ ਪ੍ਰਾਪਤ ਹੁੰਦਾ ਹੈ ਕਿ ਜੋ ਦੇਵਲੋਕ ਹੈ, ਹੈ ਤਾਂ ਬਹੁਤ ਸ੍ਰੇਸ਼ਟ। ਦੇਵਲੋਕ ਕੋਈ ਛੋਟੀ ਗੱਲ ਨਹੀਂ ਹੈ, ਦੇਵਲੋਕ ਵੀ ਸਵਰਗ ਹੈ, ਪਰ ਉਸ ਤੋਂ ਉੱਪਰ ਵੀ ਪਰਮਾਤਮਾ ਹੈ, ਉਸ ਤੋਂ ਉੱਪਰ ਬੈਕੁੰਠ ਹੈ।
ਦੇਵਲੋਕ ਵਿੱਚ, ਸਵਰਗ ਵਿੱਚ ਉਤਨੀ ਦੇਰ ਹੀ ਰਹਿ ਸਕਦਾ ਜਿਤਨੀ ਦੇਰ ਪੁੰਨ ਹੈ ਉਸਦੇ ਪਾਸ। ਪਰ ਜਦੋਂ ਕੋਈ ਬੈਕੁੰਠ ਚਲਾ ਜਾਂਦਾ ਹੈ ਨਾ, ਉਸ ਦਾ ਕਦੀ ਆਉਣ ਜਾਣ ਨਹੀਂ ਹੁੰਦਾ, ਉਸ ਨੂੰ ਬੈਕੁੰਠ ਕਹਿੰਦੇ ਹਨ। ਇਸੇ ਲਈ ਹੀ ਸੁਰਭੰਗ ਰਿਖੀ ਜੀ ਬੈਕੁੰਠ ਨੂੰ ਗਏ, ਬ੍ਰਹਮ ਲੋਕ ਵਿੱਚ ਜਾ ਕੇ ਉਹ ਜੋ ਮਾਲਕ ਹੈ ਨਾ ਪਰਮਾਤਮਾ, ਉਸ ਵਿੱਚ ਲੀਨ ਹੋ ਗਏ। ਸੋ ਇਸ ਰਾਮਾਇਣ ਕਥਾ ਜੋ ਇੱਕ ਗਿਆਨ ਦਾ ਸਾਗਰ ਹੈ, ਇਸ ਦੇ ਵਿੱਚ ਸੁਰਭੰਗ ਰਿਖੀ ਜਿਹੇ ਬਹੁਤ ਹੀ ਰਿਸ਼ੀ ਹਨ ਜਿਹੜੇ ਸਾਨੂੰ ਗਿਆਨ ਦਿੰਦੇ ਹਨ, ਸ੍ਰੇਸ਼ਟਤਾ ਦਿੰਦੇ ਹਨ, ਮਾਲਕ ਨਾਲ ਜੁੜਨ ਦਾ ਦੱਸਦੇ ਹਨ। ਪਰ ਇਹਨਾਂ ਸਾਰੇ ਹੀ ਰਿਸ਼ੀਆਂ ਮੁਨੀਆਂ ਦਾ ਜੋ ਵਿਧਾਤਾ, ਰਚੈਤਾ, ਲਖੈਤਾ, ਉਹ ਧੰਨ ਧੰਨ ਪ੍ਰਭੂ ਵਾਲਮੀਕ ਮਹਾਰਾਜ ਜੀ ਹੈ। ਇਸੇ ਲਈ ਅਸੀਂ ਸਾਰੇ ਰਿਸ਼ੀਆਂ ਮੁਨੀਆਂ ਤੋਂ ਪਹਿਲਾਂ, ਰਾਮਚੰਦਰ ਤੋਂ ਵੀ ਪਹਿਲਾਂ ਸ਼੍ਰੀ ਪ੍ਰਭੂ ਵਾਲਮੀਕੀ ਮਹਾਰਾਜ ਜੀ ਨੂੰ ਨਮਨ ਕਰਦੇ ਰਹਿੰਦੇ ਹਾਂ, ਆਦੇਸ਼ ਪ੍ਰਣਾਮ ਕਰਦੇ ਹਾਂ। ਇਕੱਲੇ ਅਸੀਂ ਨਹੀਂ, ਸਾਰੇ ਹੀ ਦੇਵੀ ਦੇਵਤੇ ਉਸ ਨਿਰੰਕਾਰ ਜੋਤ ਸਰੂਪ, ਅਗੰਮ ਰੂਪ, ਬ੍ਰਹਮ ਰੂਪ, ਪਾਰ ਬ੍ਰਹਮ ਸ਼੍ਰੀ ਵਾਲਮੀਕ ਮਹਾਰਾਜ ਜੀ ਨੂੰ ਸਾਰੇ ਹੀ ਦੇਵਤੇ ਨਮਸਕਾਰਾਂ ਕਰਦੇ ਹਨ। ਸੋ ਆਪ ਪਿੰਡ ਦੀਪੇਵਾਲ ਦੀਆਂ ਸੰਗਤਾਂ ਧੰਨ ਹੋ ਜਿਨ੍ਹਾਂ ਨੂੰ ਐਸੀ ਕਥਾ ਸਰਵਣ ਕਰਨ ਨੂੰ ਮਿਲਦੀ ਹੈ। ਤੋ ਆਪ ਬੜੇ ਹੀ ਭਾਗਾਂ ਵਾਲੇ ਹੋ ਜੋ ਅੰਮ੍ਰਿਤ ਵੇਲੇ ਤੋਂ ਉੱਠ ਕਰਕੇ ਇਸ ਸ੍ਰੇਸ਼ਟ ਕਰਮ ਨੂੰ ਕਰਦੇ ਹੋ। ਸ੍ਰੇਸ਼ਟ ਕਰਮ ਧਰਮ, ਜਤ ਸਤ ਸੰਤੋਖ, ਨਾਮ ਦਾਨ, ਬ੍ਰਹਮ ਗਿਆਨ, ਅੰਨ ਧਨ ਲక్ష్ਮੀ, ਸਾਰੀਆਂ ਹੀ ਦਾਤਾਂ ਇੱਕ ਪਰਮੇਸ਼ਰ ਦੇ ਦਰ ਤੋਂ ਹੀ ਪੂਰੀਆਂ ਹੁੰਦੀਆਂ ਹਨ। ਤਾਂ ਹੀ ਤਾਂ ਆਪਾਂ ਬਾਣੀ ਅੰਦਰ ਕਹਿੰਦੇ ਆ ਨਾ, ਵਾਲਮੀਕ ਪ੍ਰਭੂ ਮੰਨੀਏ ਸਭ ਕੁਛ ਦੇਵਨ ਹਾਰ, ਦਿੰਦਿਆਂ ਟੋਟ ਨਾ ਆਵੈ ਭਰੇ ਬੇਅੰਤ ਭੰਡਾਰ। ਵਾਲਮੀਕ ਪ੍ਰਭੂ ਮੰਨੀਏ ਵੋਹੀ ਏਕ ਬ੍ਰਹਮ ਜਣਾਏ, ਸ਼੍ਰੀ ਵਾਲਮੀਕ ਜੀ ਕੋ ਮੰਨ ਕੇ ਮਨ ਇੱਛੇ ਫਲ ਪਾਏ। ਪ੍ਰਭੂ ਵਾਲਮੀਕ ਮਹਾਰਾਜ ਜੀ ਦੀ ਬਾਣੀ, ਪ੍ਰਭੂ ਵਾਲਮੀਕ ਮਹਾਰਾਜ ਜੀ ਦਾ ਇਤਿਹਾਸ ਇਹ ਬ੍ਰਹਮ ਨੂੰ ਜਣਾਉਂਦਾ ਹੈ। ਬ੍ਰਹਮ ਕੀ ਹੈ? ਬ੍ਰਹਮ ਦਾ ਪਸਾਰਾ ਹੈ ਸਾਰਾ ਹੀ ਨੌਖੰਡ।
ਜਗਤ ਜੋ ਹੈ, ਇਹ ਸਾਰਾ ਬ੍ਰਹਮ ਦਾ ਪਸਾਰਾ ਹੈ। ਤੇ ਪ੍ਰਭੂ ਦਾ ਗਿਆਨ, ਪ੍ਰਭੂ ਵਾਲਮੀਕੀ ਮਹਾਰਾਜ ਜੀ ਦਾ ਗਿਆਨ ਬ੍ਰਹਮ ਗਿਆਨ ਨੂੰ ਸਮਝਾਉਂਦਾ ਹੈ, ਸਾਨੂੰ ਸਮਝਾਉਂਦਾ ਜਣਾਉਂਦਾ ਹੈ। ਤੇ ਜਦੋਂ ਅਸੀਂ ਬ੍ਰਹਮ ਗਿਆਨ ਨੂੰ ਕੋਈ ਵੀ ਵਿਅਕਤੀ ਜਾਣ ਲੈਂਦਾ ਹੈ, ਤੇ ਉਹ ਭਰਮਾਂ ਦੇ ਵਿੱਚੋਂ, ਜਾਤਾਂ ਦੇ ਵਿੱਚੋਂ, ਵਰਣਾਂ ਦੇ ਵਿੱਚੋਂ ਬਾਹਰ ਹੋ ਜਾਂਦਾ ਹੈ। ਉਸ ਦੀ ਬੁੱਧੀ ਵੱਧ ਜਾਂਦੀ ਹੈ। ਉਹ ਬ੍ਰਹਮ ਗਿਆਨੀ ਪੂਰਨ ਤਾਂ ਨਹੀਂ ਹੁੰਦਾ, ਪਰ ਫਿਰ ਵੀ ਉਸ ਨੂੰ ਆਮ ਪਰਸਨਾਂ ਨਾਲੋਂ ਕੁਛ ਉਸ ਨੂੰ ਫਰਕ ਪੈਂਦਾ ਉਸ ਦੀ ਅਧਿਆਤਮਿਕ ਵਿੱਚ, ਉਸ ਦੇ ਜਨਮ ਵਿੱਚ, ਉਸ ਦੀ ਜ਼ਿੰਦਗੀ ਵਿੱਚ ਉਸ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਫਿਰ ਉਸ ਨੂੰ ਪਾਰ ਬ੍ਰਹਮ ਦਾ ਪਤਾ ਲੱਗਦਾ ਹੈ, ਨਿਰੰਕਾਰ ਦਾ ਪਤਾ ਲੱਗਦਾ ਹੈ। ਉਸ ਨੂੰ ਪਤਾ ਲੱਗਦਾ ਹੈ ਕਿ ਪਰਮਾਤਮਾ ਜੋਤ ਸਰੂਪ ਕਿਸ ਤਰ੍ਹਾਂ ਹੈ, ਏਕ ਕਿਸ ਤਰ੍ਹਾਂ ਹੈ, ਅਨੇਕ ਕਿਸ ਤਰ੍ਹਾਂ ਹੈ। ਪਰਮਾਤਮਾ ਨੂੰ ਜਾਣਨਾ ਹੀ ਗਿਆਨ ਹੈ, ਪਰ ਮਾਲਕ ਬੇਅੰਤ ਹੈ। ਅਸੀਂ ਉਸ ਨੂੰ ਕਿੰਨਾ ਵੀ ਜਾਣ ਲਈਏ, ਵੇਦਾਂ ਦੁਆਰਾ, ਸ਼ਾਸਤਰਾਂ ਦੁਆਰਾ, ਸਿਮਰਨ ਕਰਕੇ, ਸਾਧਨਾ ਕਰਕੇ, ਦਾਨ ਪੁੰਨ ਕਰਕੇ, ਪਰ ਫਿਰ ਵੀ ਅਸੀਂ ਪਰਮਾਤਮਾ ਨੂੰ ਪੂਰਨ ਤੌਰ ਤੇ ਨਹੀਂ ਸਮਝ ਸਕਦੇ। ਕਿਉਂ? ਕਿ ਉਹ ਮਾਲਕ ਬੇਅੰਤ ਹੈ। ਕੋਈ ਨਾ ਜਾਣੇ ਤੁਮਰਾ ਅੰਤ, ਉੱਚੇ ਸੇ ਉੱਚਾ ਭਗਵੰਤ। ਉਹ ਪਰਮੇਸ਼ਰ ਦੇ ਅਸੀਂ ਅੰਤ ਨੂੰ ਨਹੀਂ ਜਾਣ ਸਕਦੇ, ਪਰ ਉਸ ਦਾ ਆਨੰਦ ਜ਼ਰੂਰ ਮਾਣ ਸਕਦੇ ਹਾਂ, ਆਨੰਦ ਲੈ ਸਕਦੇ ਹਾਂ, ਚੰਗਾ ਜੀਵਨ ਬਤੀਤ ਕਰ ਸਕਦੇ ਹਾਂ। ਇਹ ਸਾਰਾ ਹੀ ਜੀਵਨ ਜੋ ਹੈ, ਇਸ ਨੂੰ ਰੰਗੀਨ, ਖੁਸ਼ੀਆਂ ਭਰਿਆ, ਆਨੰਦਿਤ ਬਣਾ ਸਕਦੇ ਹਾਂ। ਇਸ ਜਗਤ ਵਿੱਚ ਰਹਿੰਦੇ ਹੋਏ, ਘਰ ਪਰਿਵਾਰ ਵਿੱਚ ਰਹਿੰਦੇ ਹੋਏ ਆਪਣੇ ਆਪ ਨੂੰ ਦੇਵਤਿਆਂ ਵਰਗਾ ਜੀਵਨ ਬਤੀਤ ਕਰ ਸਕਦੇ ਹਾਂ। ਤੇ ਪਰ ਸਾਨੂੰ ਉਸ ਮਾਲਕ ਅੱਗੇ ਅਰਦਾਸ ਕਰਨੀ ਚਾਹੀਦੀ ਹੈ, ਮਾਲਕਾ ਸਾਨੂੰ ਨਾਮ ਦਾਨ ਦੇ, ਭਰੋਸਾ ਦਾਨ ਦੇ, ਵਿਸਾਹ ਦਾਨ ਦੇ। ਜੋ ਅਸੀਂ ਅਰਦਾਸ ਵਿੱਚ ਕਹਿੰਦੇ ਹਾਂ, ਨਾਮ ਦਾ ਗਿਆਨ ਦਿਓ ਜੀ ਸਾਨੂੰ, ਵਿਸਾਹ ਦਾਨ ਦਿਓ, ਭਰੋਸਾ ਦਾਨ ਦਿਓ। ਉਹ ਚੀਜ਼ਾਂ ਜਿਹੜੀਆਂ ਗੁਰੂ ਮਹਾਰਾਜ ਜੀ ਨੇ ਬਾਣੀ ਦੇ ਅੰਦਰ ਜਿਸ ਤਰ੍ਹਾਂ ਇੱਕ ਥਾਲ ਵਿੱਚ ਪਰੋਸ ਕੇ ਚੀਜ਼ ਦਿੱਤੀ ਹੁੰਦੀ ਹੈ, ਇਸ ਤਰ੍ਹਾਂ ਮਾਲਕ ਨੇ ਸਾਡੇ ਅਗਾੜੀ ਪਰੋਸ ਕੇ ਰੱਖੀਆਂ ਹੋਈਆਂ। ਹੁਣ ਅਸੀਂ ਯੂਜ਼ ਕਰਦੇ ਹਾਂ, ਵਰਤਦੇ ਹਾਂ, ਆਨੰਦ ਲੈਂਦੇ ਹਾਂ ਜਾਂ ਨਹੀਂ, ਸੋ ਆਪ ਭਾਗਾਂ ਵਾਲੇ ਹੋ, ਅੰਮ੍ਰਿਤ ਵੇਲੇ ਉੱਠਦੇ ਹੋ। ਬਹੁਤ ਔਖਾ ਹੈ ਉੱਠਣਾ। ਅੰਮ੍ਰਿਤ ਵੇਲੇ ਉੱਠਦੇ ਹੋ, ਆਪਣੇ ਤਨ ਜੋ ਹੈ ਇਸ ਨੂੰ ਸੁਸਤ ਹੁੰਦਾ ਹੈ, ਇਸ ਨੂੰ ਦਾਲ ਦੀ ਦਲਿੱਦਰੀ ਹੁੰਦਾ ਹੈ, ਮਾਲਕ ਨਾਲ ਜੋੜ ਕੇ ਇਸ ਨੂੰ ਜਾਗਰਤ ਕਰਦੇ ਹੋ। ਫਿਰ ਤੁਹਾਡਾ ਮਨ ਕਹਿੰਦਾ ਹੈ, ਹਾਂ ਮੈਂ ਗੁਰੂ ਦਰ ਜਾਣ ਲਈ ਤਿਆਰ ਹਾਂ। ਉਦੋਂ ਕਿਰਪਾ ਹੁੰਦੀ ਹੈ ਮਾਲਕ ਦੀ। ਫਿਰ ਆਪ ਗੁਰੂ ਘਰ ਆਉਂਦੇ ਹੋ, ਹਾਜ਼ਰੀ ਲਗਵਾਉਂਦੇ ਹੋ, ਜੋ ਵੀ ਰਸਤੇ ਵਿੱਚ ਯਾਦ ਕਰਦੇ ਹੋ, ਸਿਮਰਨ ਕਰਦੇ ਹੋ, ਉਹ ਤੁਹਾਡਾ ਮਾਲਕ ਤੁਹਾਡੇ ਅੰਦਰ ਹੀ ਬੈਠਾ ਹੈ, ਸੁਣ ਰਿਹਾ ਹੈ। ਤੁਹਾਡੀ ਹਰ ਗੱਲ, ਹਰ ਭਾਵਨਾ, ਹਰ ਸ਼ਰਧਾ ਉਹ ਸਮਝਦਾ ਹੈ। ਪੈ ਤੁਹਾਡੇ ਅੰਦਰ ਸ਼ਰਧਾ ਪੈਦਾ ਕਰਨ ਵਾਲਾ ਹੀ ਮਾਲਕ ਹੀ ਹੈ। ਜਦੋਂ ਉਸਨੇ ਤੁਹਾਡੇ ਅੰਦਰ ਸ਼ਰਧਾ ਪੈਦਾ ਕਰ ਦਿੱਤੀ, ਸਮਝ ਲਓ ਕਿਰਪਾ ਹੋ ਗਈ, ਉਹ ਤੁਹਾਡੇ ਕਾਰਜ ਕਰੇਗਾ, ਕਰ ਰਿਹਾ ਹੈ। ਸਾਨੂੰ ਵਿਸ਼ਵਾਸ ਰੱਖਣਾ ਚਾਹੀਦਾ ਹੈ। ਸੋ ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਜੀ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਜੀ ਕੀ ਜੈ। ਸਰਬੱਤ ਹੀ ਸਾਧ ਸੰਗਤ ਕੀ ਜੈ। ਸੋ ਗੁਰੂ ਪਿਆਰਿਓ, ਮਾਲਕ ਸਰਬੱਤ ਦਾ ਭਲਾ ਕਰਨ, ਸਭ ਦੀਆਂ ਹਾਜ਼ਰੀਆਂ ਲਾਉਣ, ਸਭ ਦੇ ਘਰਾਂ ਵਿੱਚ ਸੁਖ ਸ਼ਾਂਤੀ ਬਰਕਤਾਂ ਦੇਣ, ਨਗਰ ਦਾ, ਦੇਸ਼ ਦਾ, ਵਿਸ਼ਵ ਦਾ ਭਲਾ ਕਰਨ। ਜੋ ਬੱਚੇ ਦੇਸ਼ਾਂ ਵਿਦੇਸ਼ਾਂ ਵਿੱਚ ਗਏ, ਪ੍ਰਭੂ ਵਾਲਮੀਕ ਮਹਾਰਾਜ ਅੰਗ ਸੰਗ ਸਹਾਈ ਰਹਿਣ, ਕਮਾਈਆਂ ਵਿੱਚ ਵਾਧਾ ਦੇਣ। ਸੋ ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਜੀ ਕੀ ਜੈ। ਸਤਿਗੁਰੂ ਗਿਆਨਨਾਥ ਮਹਾਰਾਜ ਜੀ ਕੀ ਜੈ। ਸਰਬੱਤ ਹੀ ਸਾਧ ਸੰਗਤ ਕੀ ਜੈ। ਸੋ ਆਓ ਗੁਰੂ ਪਿਆਰਿਓ, ਅਰਦਾਸ ਕਰੀਏ ਜੀ।